ਅਸੀਂ ਇੱਥੋਂ ਜਾ ਕੇ ਮੁੜ ਕੇ ਮੋਗੇ ਦੇ ਨਜ਼ਦੀਕ ਹਾਜ਼ਰੀ ਭਰਨੀ ਹੈ। ਨਾਨਕਸਰ ਮਹਾਂਪੁਰਖਾਂ ਦੀ ਪਾਵਨ ਯਾਦ ਦੇ ਵਿੱਚ ਸਮਾਗਮ ਆ ਤੇ ਡਿਮਾਂਡ ਤੇ ਸੰਗਤ ਦੀ ਬਹੁਤ ਹੈ ਜੀ, ਆ ਵੀ ਵਾਰ ਸੁਣਾ ਦਿਓ ਵੀ, ਪਰ ਸਮਾਂ ਉਹਨਾਂ ਕੀ ਹੋਣ ਕਰਕੇ ਮਾਫੀ ਚਾਹੁੰਦੇ ਆ।
ਨਾ ਦਲੇਰ ਕੌਰੇ ਨਾ, ਨਾਨਕ ਸਰੀਆਂ ਦੇ ਨਾ ਜਾਇਆ ਕਰ, ਕਿਉਂਕਿ ਨਾਨਕ ਸਰੀਏ ਜਿਹੜੇ ਆ ਉਹ ਤੇ ਛੋਟੇ ਛੋਟੇ ਬੱਚਿਆਂ ਨੂੰ ਨਹੀਂ ਬਖਸ਼ਦੇ, ਤੂੰ ਤਾਂ ਹੈ ਫਿਰ ਇੱਕ ਔਰਤ ਆ। ਪਰ ਤੁਸੀਂ ਵੀ ਕੀ ਕਰੋਗੀਆਂ ਫਿਰ, ਕਿਉਂਕਿ ਤੁਹਾਡਾ ਜਿਹੜਾ ਧੰਦਾ ਵਾ ਉਹ ਵੀ ਇਹਨਾਂ ਡੇਰੇ ਵਾਲਿਆਂ ਦੇ ਸਿਰਾਂ ਸਿਰਾਂ ਤੋਂ ਚੱਲਦਾ, ਇਹਨਾਂ ਸੰਤ ਮਹਾਤਮਾ ਦੇ ਸਿਰਾਂ ਤੋਂ ਚੱਲਦਾ, ਕਿਉਂਕਿ ਤੁਹਾਨੂੰ ਕਿਹੜਾ ਕੋਈ ਵਿਆਹਾਂ ਸ਼ਾਦੀਆਂ ਦੇ ਵਿੱਚ ਸੱਦਦਾ, ਕਿਉਂਕਿ ਇਹਨਾਂ ਡੇਰੇ ਵਾਲਿਆਂ ਦੇ ਜਦੋਂ ਸੰਤ ਸਮਾਗਮ ਹੁੰਦੇ ਆ ਤੇ ਫੇਰ ਹੀ ਇਹ ਤੁਹਾਨੂੰ ਲੋਕ ਸੱਦਦੇ ਆ, ਕਿਉਂਕਿ ਤੁਹਾਡੀ ਰੋਜੀ ਰੋਟੀ ਜਿਹੜੀ ਆ ਉਹ ਇਹਨਾਂ ਦੇ ਸਿਰਾਂ ਤੋਂ ਚੱਲਦੀ ਆ। ਅਗਰ ਜੇ ਕੋਈ ਹੋਰ ਧਰਮ ਦਾ ਰੌਲਾ ਹੁੰਦਾ ਨਾ, ਵੀ ਇਦਾਂ ਦਾ ਕੋਈ ਕਾਂਡ ਹੋਇਆ ਹੁੰਦਾ ਵੀ ਬੱਚਿਆਂ ਦੇ ਨਾਲ, ਤੇ ਇਹਨਾਂ ਢਾਡਣਾ ਨੇ ਫਿਰ ਮਿੰਟੋ ਮਿੰਟ ਕਵਿਤਾਵਾਂ ਬਣਾ ਕੇ ਗਾਉਣੀਆਂ ਸੀ ਤੇ ਵਾਰਾਂ ਗਾਉਣੀਆਂ ਸੀ। ਤੇ ਅੱਜ ਦੇਖ ਲਓ ਇਹਨਾਂ ਦੇ ਕਿੱਦਾਂ ਮੂੰਹ ਬੰਦ ਹੋਏ ਪਏ ਆ, ਇਹ ਬਿਲਕੁਲ ਨਹੀਂ ਬੋਲੀਆਂ। ਮੈਨੂੰ ਤਾਂ ਲੱਗਦਾ ਆ ਜਿਹੜਾ ਅੰਮ੍ਰਿਤ ਦਾ ਸੰਚਾਰ ਦੀ ਜਿਹੜੀ ਹੈ ਨਾ ਪ੍ਰਥਾ ਵਾ, ਵੀ ਜਿਹੜੀ ਔਰਤਾਂ ਨੂੰ ਅੰਮ੍ਰਿਤ ਸੰਚਾਰ ਕਰਾਇਆ ਜਾਂਦਾ, ਇਹ ਵੀ ਇਹਨਾਂ ਡੇਰੇ ਵਾਲਿਆਂ ਨੇ ਚਲਾਈ ਹੋਈ ਆ, ਇਹਨਾਂ ਸੰਤ ਮਹਾਤਮਾ ਨੇ ਚਲਾਈ ਹੋਈ ਆ, ਕਿਉਂਕਿ ਪਹਿਲਾਂ ਤੋਂ ਚੱਲਦਾ ਆ ਰਿਹਾ ਨਾ। ਕਿਉਂਕਿ ਜੇ ਮੰਦਰਾਂ ਦੇ ਵਿੱਚ ਹੁੰਦੇ ਸੀਗੇ ਤੇ ਉਹਨਾਂ ਨੇ ਦੇਵਦਾਸੀਆਂ ਰੱਖੀਆਂ ਹੁੰਦੀਆਂ ਸੀ, ਔਰਤ ਨੂੰ ਭਾਵੇਂ ਮੰਦਰ ਦੇ ਵਿੱਚ ਨਹੀਂ ਸੀ ਵੜਨ ਦਿੱਤਾ ਜਾਂਦਾ। ਤੇ ਉਸੇ ਤਰ੍ਹਾਂ ਹੀ ਇਹਨਾਂ ਮਹਾਂਪੁਰਸ਼ਾਂ ਨੇ ਵੀ ਅੰਮ੍ਰਿਤ ਦੀ ਦਾਤ ਜਿਹੜੀ ਆ ਉਹ ਔਰਤਾਂ ਨੂੰ ਦੇਣੀ ਸ਼ੁਰੂ ਕਰ ਦਿੱਤੀ ਆ। ਆ ਮਾੜੀ ਜਿਹੀ ਗੱਲ ਸੁਣਿਓ ਇਹਦੀ ਅੱਗੇ ਤੇ ਫੇਰ ਕਰਦੇ ਆ ਗੱਲ।
ਇਸ ਕਰਕੇ ਮੇਰੀ ਹੱਥ ਬੰਨ ਕੇ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ, ਆਪਣੇ ਸਿਧਾਂਤ ਦੇ ਨਾਲ ਜੁੜੋ, ਇਤਿਹਾਸ ਨੂੰ ਪੜ੍ਹੋ। ਇਤਿਹਾਸ ਨੂੰ ਪੜ੍ਹਾਂਗੇ ਤੇ ਸਾਨੂੰ ਪਤਾ ਲੱਗੂ ਕਿ ਸਾਡੇ ਵੱਡ ਵਡੇਰਿਆਂ ਨੇ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਕੀਤੀਆਂ, ਕਿਵੇਂ ਹਰੀ ਸਿੰਘ ਨਲੂਏ ਵਰਗੇ ਯੋਧਿਆਂ ਨੇ ਹੱਥ ਦੇ ਨਾਲ ਹੀ ਸ਼ੇਰ ਦਾ ਸ਼ਿਕਾਰ ਕਰ ਦਿੱਤਾ, ਕਿਵੇਂ ਸਾਡੇ ਕੌਮ ਦੇ ਯੋਧਿਆਂ ਨੇ ਸਵਾ ਸਵਾ ਲੱਖ ਵੈਰੀ ਨੂੰ ਮਾਰ ਕੇ ਅੰਤ ਸ਼ਹਾਦਤ ਦਾ ਜਾਮ ਪੀਤਾ। ਸਾਡੀਆਂ ਮਾਈਆਂ ਨੇ ਟੋਟੇ ਟੋਟੇ ਕਰਵਾ ਕੇ ਬੱਚਿਆਂ ਦੇ ਗਲਾਂ ਵਿੱਚ ਹਾਰ ਪਵਾਏ, ਬੱਚਿਆਂ ਨੂੰ ਨੇਜਿਆਂ ਦੇ ਉੱਪਰ ਟੰਗਿਆਂ ਨੂੰ ਵੇਖਿਆ, ਪਰ ਨਾ ਤੇ ਸੀ ਆਖਿਆ ਨਾ ਸਿੱਖੀ ਨੂੰ ਛੱਡਿਆ। ਇਹੀ ਆਖਿਆ, ਸਿਰ ਜਾਂਦਾ ਤੇ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ।
ਗੁਰੂ ਸਾਹਿਬ ਦੀ ਲੜਾਈ ਜਿਹੜੀ ਸੀ ਉਹ ਧਰਮ ਦੀ ਲੜਾਈ ਥੋੜ੍ਹਾ ਸੀ, ਲੇਕਿਨ ਧਰਮ ਦੀ ਲੜਾਈ ਇਹਨਾਂ ਨੇ ਧਰਮ ਦੇ ਠੇਕੇਦਾਰਾਂ ਨੇ ਬਣਾ ਲਈ ਆ। ਗੁਰੂ ਸਾਹਿਬ ਦੀ ਲੜਾਈ ਸੀ ਇਨਸਾਨੀਅਤ ਦੀ ਲੜਾਈ ਸੀ, ਕਿਉਂਕਿ ਉਸ ਟਾਈਮ ਆਲਰੇਡੀ ਦੋ ਧਰਮ ਚੱਲ ਰਹੇ ਸੀਗੇ ਤੇ ਉਹਨਾਂ ਦੀਆਂ ਆਪਸ ਵਿੱਚ ਲੜਾਈਆਂ ਸੀਗੀਆਂ, ਤੇ ਜਿਹੜਾ ਪੁਜਾਰੀਵਾਦ ਸੀਗਾ ਉਹ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦਾ ਸੀਗਾ, ਧਰਮ ਚੇਂਜ ਕਰਾਉਂਦਾ ਸੀਗਾ ਤੇ ਠੱਗਦਾ ਸੀਗਾ।
ਤੇ ਗੁਰੂ ਸਾਹਿਬ ਨੇ ਉਹਨਾਂ ਧਰਮਾਂ ਦੇ ਵਿੱਚੋਂ ਲੋਕਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਸੀ, ਨਾ ਕਿ ਧਰਮਾਂ ਦੇ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ ਸੀ। ਗੁਰੂ ਸਾਹਿਬ ਨੇ ਸਿਰਫ ਤੇ ਸਿਰਫ ਲੜਾਈ ਕੀ ਲੜੀ ਸੀ? ਇਨਸਾਨੀਅਤ ਦੀ। ਤੇ ਲੇਕਿਨ ਇਹਨਾਂ ਲੋਕਾਂ ਨੇ ਧਰਮਾਂ ਦੀ ਲੜਾਈ ਬਣਾ ਲਈ ਆ, ਸਿਰ ਜਾਵੇ ਤਾਂ ਜਾਵੇ ਤੇ ਮੇਰਾ ਸਿੱਖੀ ਸਿਦਕ ਨਾ ਜਾਵੇ। ਸਿੱਖੀ ਕੋਈ ਧਰਮ ਨਿਗਾ, ਸਿੱਖੀ ਸਿਰਫ ਤੇ ਸਿਰਫ ਰਾਜਨੀਤੀ ਆ। ਇਹ ਲੋਕ ਜਿਹੜੇ ਆ ਇਹ ਰਾਜਨੀਤੀ ਖੇਡ ਰਹੇ ਆ। ਇਹੋ ਹਿੰਦੂ ਧਰਮ ਦਾ ਹੀ ਹਿੱਸਾ ਵਾ, ਇਹ ਵੀ ਮੋਦੀ ਦੇ ਲੋਕ ਹੀ ਆ। ਵੀ ਉਹ ਜਿਹੜਾ ਫੈਲਾਅ ਆ ਨਾ ਆਰ ਐਸ ਐਸ ਦਾ, ਬੀਜੇਪੀ ਦਾ, ਜਿਹੜਾ ਹਿੰਦੂ ਧਰਮ ਦਾ ਵੀ ਜਿਹੜਾ ਧਾਰਮਿਕ ਆ, ਵੀ ਸੰਤ ਸਮਾਜ ਜਿਹੜਾ ਵਾ, ਵੀ ਮੋਦੀ ਵੀ ਆਪਣੇ ਆਪ ਨੂੰ ਸੰਤ ਕਹਿੰਦਾ ਤੇ ਸਾਰੇ ਜਾਣੀ ਕਿ ਬੀਜੇਪੀ ਵਾਲੇ ਆਪਣੇ ਆਪ ਨੂੰ ਸੰਤ ਹੀ ਕਹਿੰਦੇ ਆ। ਤੇ ਉਹ ਬਸ ਇਹ ਸੰਤ ਸਮਾਜ ਹੀ ਆ ਵੀ ਜਿਹੜਾ ਸਾਨੂੰ ਆਪਸ ਵਿੱਚ ਲੜਾ ਰਿਹਾ ਤੇ ਸਾਨੂੰ ਆਪਸ ਵਿੱਚ ਵੰਡ ਰਿਹਾ। ਭਰਾਵੋ, ਇਸੇ ਕਰਕੇ ਸਿੱਖੀ ਕੋਈ ਧਰਮ ਨਹੀਂਗਾ, ਸਿੱਖੀ ਸਿਰਫ ਤੇ ਸਿਰਫ ਰਾਜਨੀਤੀ ਆ। ਜਿਸ ਹਿਸਾਬ ਨਾਲ ਧਰਮ ਪਹਿਲਾਂ ਚੱਲ ਰਹੇ ਸੀ ਦੋ ਧਰਮ, ਗੁਰੂ ਸਾਹਿਬ ਨੇ ਉਹਨਾਂ ਧਰਮਾਂ ਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਇਹਨਾਂ ਲੋਕਾਂ ਨੇ, ਜਿਹੜਾ ਰਾਜਨੀਤਿਕ ਲੋਕ ਆ, ਇਹਨਾਂ ਨੇ ਇੱਕ ਸਿੱਖੀ ਧਰਮ ਵੱਖਰਾ ਹੀ ਬਣਾ ਦਿੱਤਾ। ਅੱਗੇ ਮਾੜੀ ਜਿਹੀ ਇਹਦੀ ਗੱਲ ਸੁਣਿਓ ਤੇ ਫੇਰ ਕਰਦੇ ਆ ਗੱਲ।
ਅੱਗੇ ਮਾਵਾਂ ਦੇ ਸੱਤ ਸੱਤ ਬੱਚੇ ਹੁੰਦੇ ਸੀ। ਅੱਜ ਦੇ ਸਮੇਂ 'ਚ ਜੇ ਕੋਈ ਕਹਿ ਦੇਵੇ ਨਾ ਮੇਰੇ ਪੰਜ ਬੱਚੇ ਆ, ਤੇ ਲੋਕ ਬੜਾ ਮਜ਼ਾਕ ਉਡਾਉਂਦੇ ਨੇ। ਉਹ ਭਲਿਓ, ਅੱਗੇ ਮਾਵਾਂ ਦੇ ਦਸ ਦਸ ਜੇ ਬੱਚੇ ਸੀ, ਚਾਰ ਕੌਮ ਲਈ ਕੁਰਬਾਨ ਵੀ ਕਰਨੇ ਤੇ ਸੀ ਨਹੀਂ ਆਖਣਾ, ਆਖਣਾ ਵਾਹਿਗੁਰੂ ਤੇਰੀ ਦਾਤ ਸੀ, ਤੂੰ ਆਪਣੇ ਕੋਲ ਲੈ ਗਿਆ। ਜੇ ਚਾਰ ਕੁਰਬਾਨ ਹੋ ਜਾਂਦੇ ਤੇ ਮਗਰ ਦੇਖ ਰੇਖ ਕਰਨ ਵਾਲੇ ਵੀ ਤੇ ਹੈ।
ਦਲੇਰ ਕੌਰੇ, ਤੂੰ ਕਿਉਂ ਨਹੀਂ ਦਸ ਬੱਚੇ ਜੰਮ ਲੈਂਦੀ? ਕੀ ਗੱਲ, ਤੇਰੇ ਬੱਚੇ ਜਿਹੜੇ ਆ ਉਹ ਵੱਡੇ ਆਪਰੇਸ਼ਨਾਂ ਨਾਲ ਹੁੰਦੇ ਆ? ਨਾਲੇ ਚਾਰ ਜਣਿਆਂ ਦਾ ਤੁਹਾਡਾ ਢਾਡੀ ਜਥਾ, ਦਸ ਦਸ ਬੱਚੇ ਜੰਮੋ ਤੁਸੀਂ ਤੇ ਤੁਹਾਡਾ ਤੇ ਨਿਹੰਗ ਜਥਾ ਵੀ ਆਪਣਾ ਘਰ ਦਾ ਬਣ ਜਾਂਦਾ। ਤੇ ਫਿਰ ਸਵਾ ਸਵਾ ਲੱਖ ਦੇ ਨਾਲ ਇੱਕ ਇੱਕ ਨੂੰ ਲੜਾਓ ਤੇ ਫਿਰ ਦੇਖਦੇ ਆ ਕੀ ਹੁੰਦਾ। ਤੁਸੀਂ ਆਪਣੇ ਕੋਲੋਂ ਘੜ ਘੜ ਕੇ ਇਤਿਹਾਸ ਜਿਹੜਾ ਵਾ ਉਹ ਲੋਕਾਂ ਨੂੰ ਸੁਣਾਈ ਜਾਂਦੇ ਆ, ਤੇ ਲੋਕ ਵੀ ਇੱਦਾਂ ਦੇ ਮੂਰਖ ਪਾਗਲ ਲੋਕ ਤੁਹਾਡੀਆਂ ਗੱਲਾਂ ਮੰਨ ਮੰਨ ਕੇ ਤੇ ਰੁਗਣ ਬੱਚੇ ਪੈਦਾ ਕਰ ਕਰਕੇ ਤੇ ਬਾਅਦ ਦੇ ਵਿੱਚ ਕੀ ਕਰਦੇ ਆ, ਨਿਹੰਗਾਂ ਸਿੰਘਾਂ ਦੇ ਵਿੱਚ ਭਰਤੀ ਕਰਾਈ ਜਾਂਦੇ ਆ।